ਚੰਗੀ ਪੱਠ ਦੀ।
ਇਹਦਾ ਚੌਕੀ ਆ ਮੂੰਹ ਜੀ ਮੇਰੇ ਜਾ ਕੇ ਦੇਖੇ ਮਾੜਾ।
ਧਿਆਨ ਨਾਲ ਮਾੜਾ ਬੱਚੇ, ਧਿਆਨ ਨਾਲ ਗੱਲ।
ਲੋਟ ਆ ਯਾਰ।
ਅਜੇ ਸਵੇਰੇ ਜਾ ਕੇ ਹੁਣ ਤੈਨੂੰ ਕਿਹਾ ਮੈਂ ਚੋ ਕੇ ਦੇਖ ਲੈ ਜਾ ਕਹੀਂ ਫੇਰ ਬਣ ਜਾਣਾ।
ਲਈ ਬਈ ਉਹਨਾਂ ਨੂੰ ਮੜੀ।
ਦਿਖਾਈ ਓਏ।
ਉਹ ਚੌਕੀ ਐ ਤਾਂ ਭਰਸਾ ਲੈ ਲਾ ਕਿਤੇ।
ਲੋ ਬਈ, ਆ ਪੱਠ ਦਾ ਸੌਦਾ ਹੋਣ ਲੱਗਿਆ।
ਲੱਛੀ ਐ।
ਸੀ ਸੀ ਆਪਣੇ ਤੇ।
ਬੁੱਥੀ ਚੰਗੀ ਆ ਪੱਠ ਦੀ।
ਅਜੇ ਤਾਂ ਹੁਣ ਸੂ ਕੇ ਹੜੀ ਆ, ਅੱਠ ਦਾ ਸੱਤ ਅੱਠ ਦਿਨ ਹੋਏ ਨੇ।
ਬੱਚੇ ਪਿਆ ਦਾਂਗੇ, ਬੱਚੇ ਇਹਦੇ ਆ।
ਬੱਚੇ ਛੇ ਬੱਕੀ ਦੇ ਨੇ।
ਉਹ ਵੀਰੇ ਮਾਰ ਪੈਂਡਾ ਬੋਲ ਵੀ ਆਉਂਦਾ ਮਾਰ ਕੇ ਗਾਰੰਟੀ ਦਊਂਗਾ ਫ੍ਰੀ ਤਾਂ ਦੂੰ ਜੇ ਇਹੋ ਜਿਹਾ ਕੁਝ ਹੋਵੇ।
ਆ ਫੜੀ ਝੋਲਾ।
ਨਾ ਕੋਈ ਨਹੀਂ, ਉਰੇ ਆ ਨਾ, ਤੂੰ ਵੀ ਆ ਜਾ।
ਉਹ ਮੁੰਡਾ ਲਿਖਾਈ ਵਾਲਾ ਮੁੰਡਾ ਦੋ ਭਾਈਆਂ।
ਲੈ ਬਾਈ, ਲੈ ਫੜ, ਛੱਡ ਬੰਨੇ ਦੇ।
ਉਹ ਕੰਮ ਹੋ ਗਿਆ। ਮੈਂ ਪਿੰਡ ਸੋਲਾਂ ਸਤਾਰਾਂ ਸਤਾਰਾਂ ਤਾਂ ਮੇਰੇ ਪਿੰਡ ਬੋਲੀ ਜਾਂਦੇ ਨੇ, ਮੈਂ ਤਾਂ ਨਹੀਂ ਦਿੱਤੀ ਉਹਨਾਂ ਨੂੰ।
ਹਏ ਪਿੰਡ ਫੜਾਂਗੇ।
ਇਹਦਾ ਬਾਈਆਂ ਨੂੰ ਸਾਰਾ ਕੁਝ ਲਾਟ ਕਰ ਟਿਕਟ ਕਹਿਤਾ ਵੀਹ ਲਾਟ।
ਉਹ ਵੀਹ ਹਜ਼ਾਰ ਯਾਰ, ਇਹਨਾਂ ਕਹਿੰਦੇ ਸਾਨੂੰ ਕਾੜੀਆ ਜਵਾਕ ਲੈਣੇ ਬੱਕਰੀ ਦਾ ਵਿਚਾਰਾ ਆਹ ਦੇ ਜਾ ਗਿਆ।
ਇਹਦਾ ਪਟ ਉਹਨੇ ਦਾ ਦਸ ਹਜ਼ਾਰ ਦੇ ਬਠੋਰੇ ਹੋਏ ਨੇ ਦੋ ਮਹੀਨਿਆਂ ਨੂੰ, ਦੋ ਮਹੀਨਿਆਂ ਨੂੰ ਬਠੋਰੇ ਜਾਂ ਦੋਨੋਂ ਹਟ ਕੇ ਦਸ ਹਜ਼ਾਰ ਦੇ ਆਪੀ ਨੇ।
ਤੂੰ ਦੱਸ ਦੇ, ਕੱਟ ਲੈ ਯਾਰ। ਤੂੰ ਐ ਕਰ ਯਾਰ, ਬੱਕਰੀ ਦੇ ਵੀਹ ਹਜ਼ਾਰ ਦੀ, ਤੂੰ ਦੱਸ ਦੇ ਮੈਂ ਰੱਖ।
ਅੱਜ ਦੋ ਮਹੀਨਿਆਂ ਨੂੰ ਦੇ ਦੀ ਬਠੋਰੇ ਦਸ ਹਜ਼ਾਰ।
ਦੋ ਮਹੀਨੇ ਦਾ ਕੀ ਕਹਾਂ ਮੈਂ?
ਉਹ ਦੋ ਮਹੀਨਿਆਂ ਨੂੰ ਚੁੰਗਣ ਗਿਆ ਤਾਂ ਦਸ ਦਿਨ ਸੱਤ ਅੱਠ ਦਿਨ ਦੇ ਬਠੋਰੇ ਨੇ।
ਉਹ ਵੀ ਬਣ ਕੇ ਦੇ ਦੇ ਬੱਕਰੀ ਵਿਚਾਰਿਆਂ ਨੂੰ, ਭਾਣਾ ਜਵਾਕ ਨੇ ਬੱਕਰੀ ਲੈਣੀ, ਇੱਕ ਵੱਟ ਕਰੀਏ ਬੱਕਰੀ ਮੰਡੀ ਚ। ਲੈ ਫੜ, ਇਹ ਸੋਲਾਂ ਦੀ ਹੋ ਗਈ।
ਤੁਸੀਂ ਮੇਰੀ ਗੱਲ, ਮੈਂ ਤੈਨੂੰ ਲਾਟ ਹੀ ਦੱਸਿਆ ਸਾਰਾ, ਕੋਈ ਕੁਝ ਨਹੀਂ ਹੈਗਾ।
ਹੁਣ ਫਿਰ ਕਿਵੇਂ ਕਹਿਣਾ?
ਜਿਹੜਾ ਤੈਨੂੰ ਲਾਟ ਕਿਹਾ ਤੇ ਤੇਰੇ ਖਾਤਰ ਸਵਾਸ ਕਹਿ ਤਾ ਪੰਜ ਸੌ ਘੱਟ ਦੇ ਵੀਹ ਤੋਂ ਹੋਰ ਕੁਝ ਨਹੀਂ। ਸਾਡੇ ਉਹ
ਲੈ।
ਸਤਾਰਾਂ ਅਠਾਰਾਂ ਦਾ ਮੈਂ ਪਿੰਡ ਜੇ ਹੁਣ ਮੈਂ ਬੋਲਦਾ ਆਹ ਸਾਡੇ ਮੋਟੇ ਸਾਈਕਲ ਦਾ ਖੜਾ, ਉਹਦਾ ਤੀਜੇ ਦਾ ਪੁੱਤ ਉਹ ਮੁਸਲੀ ਕਾ ਕੀ ਲਈ ਫਿਰ।
ਉਹਨੂੰ ਨੌ ਮਿੰਟ ਕਰਾ ਦੇ ਕੇ ਬੱਕਰੀ ਮੇਰੀ ਬਕਾਊ ਹੈ।
ਇਹਨਾਂ ਦਾ ਪਿੰਡ ਦਿੰਦੇ ਨੇ ਮੈਨੂੰ ਦਸ ਹਜ਼ਾਰ ਦੀ ਤਾਂ ਮੈਂ ਇੰਨੀ ਕੁ ਪੱਠ ਲਈ ਸੀ ਇਹ।
ਫਿਰ ਹੁਣ ਦੇਣੀ ਕਿੰਨੇ ਦੀ ਹੈ ਇਹ? ਉਹ ਲੈ ਕੇ ਹੋਊ, ਦੇਣੀ ਕਿੰਨੇ ਦੀ ਹੈ?
ਤੇ ਕੁਛ ਨਾ ਕਰ। ਸਾਰਾ ਕੁਝ
ਉਹ ਕਹੋ ਵੀ ਹੁਣ ਗਾਹਕ ਜਾ ਹੈਗੀ ਕਦੋਂ ਮੈਂ ਪੈਸੇ ਬੱਲਾ ਪਾਈ ਆਵਾਂ। ਕਹੋ ਬਈ ਆਪਾਂ ਗਲਤ ਕੰਮ ਨਹੀਂ।
ਆਪਾਂ ਬੱਕਰੀ ਕਹਿੰਦੇ ਕੋਈ ਨੁਕਸ
ਸਾਪੀ ਦਾ ਯਾਰ ਕੀ ਪਤਾ ਸਾਪੀ ਮਰਵਾਊ ਕਿ ਨਾ ਮਰਵਾਊ, ਇਹਦਾ ਕੀ ਪਤਾ ਹੈ ਇਹ। ਇਹਦਾ ਬਾਹ ਕੋਈ ਕਰਨਾ ਪੈਂਦਾ, ਬਾਹ ਕੋਲ ਨਾ ਪੈਂਦਾ ਯਾਰ। ਲੈ ਵੀ ਉਦੋਂ ਵਗ ਗਿਆ ਤਾਂ ਫੜ, ਸਾਢੇ ਸੋਲਾਂ ਦੇ ਯਾਰ।
ਹਾਂਜੀ। ਜਿੰਨੇ ਤੈਨੂੰ ਕਿਹਾ ਉੱਥੇ ਹੀ ਹੋਣਾ ਕੰਮ, ਜਿੰਨੇ ਤੈਨੂੰ ਲਾਟ ਦੱਸਤਾ ਤਾ।
ਕਿੰਨੇ ਕੁ ਹੈ? ਆ ਫੜ ਲੈ, ਹੁਣ ਤੇਰੀ ਬੇਬੀ ਬੱਕਰੀ ਸਾਪੀ ਮਾਰੂਗਾ, ਹੁਣ ਸਾਪੀ ਕਦੋਂ ਕਰੀ ਕਿਹ ਝਾੜੇ ਡਾਉਂਦੀ ਆ ਹੁਣ। ਸਤਾਰਾਂ ਹਜ਼ਾਰ ਦੀ ਹੋ ਗਈ ਯਾਰ ਬਸ। ਇਹ ਤੇਰੇ ਪੂਰੇ ਹੁੰਦੇ ਨੀ ਜਿਹੜੇ ਆਪਾਂ ਮਰਦੇ ਹੈਗੇ, ਐ ਚੱਕਦੇ ਹੈਗੇ ਆਪਾਂ ਨੂੰ ਐ, ਉਹਨਾਂ ਦੇ ਪੂਰੇ ਨੀ ਹੁੰਦੇ ਹੈਗੇ। ਜੇ ਜਿਹਦੇ ਚੱਕ ਕੇ ਲੈ ਗਏ ਫੇਰ ਪੂਰੇ ਹੋਣਗੇ। ਲਿਆਓ ਜੀ ਪੈਸੇ ਕੱਢੋ।
ਚੱਲ ਦੇ ਦੇ ਬਾਈ ਫਿਰ ਹੁਣ।
ਜਿਹਦੇ ਚੱਕ ਕੇ ਲੈ ਗਏ ਨਾ ਮੰਜੇ 'ਚ ਪਾ ਰਹੇ ਜਾਂ ਸੜੀ ਧਰ ਲਿਆ, ਇਹ ਕਹਿੰਦੇ ਮੇਰਾ ਹਾਂ ਮੱਝਦਾ ਨਹੀਂ ਹੈਗਾ ਇਹ, ਐ ਐ ਹੁੱਜਾ ਮਾਰਦੇ ਨੇ।
ਉਹ ਫਿਰ ਤਾਂ ਸਾਰਾ
ਬੱਚੇ ਲਾਵੇ ਥੱਲੇ ਮਾਰੇ।
ਥੱਲੇ ਬੱਚੇ ਲਾ, ਫਿਰ ਹੁੱਜਾ ਮਾਰਨਾ ਫੂਕਦੇ ਨੇ, ਉਹਦੇ ਪੂਰੇ ਹੋਣਗੇ।
ਲਾ ਲਾ
ਕੋਈ ਨੀ ਕੋਈ ਨੀ ਵੇਚਣਾ ਤੇਰੇ ਕਰੀ ਮੈਂ ਉਹਨੇ ਤੇਰੇ ਕਰੀ ਵੀ।
ਲਓ ਬਈ, ਆਹ ਬੱਕਰੀ ਦਾ ਸੌਦਾ ਹੋ ਗਿਆ ਸਤਾਰਾਂ।
ਚਲੋ।
ਧੁੱਪੇ ਬੰਨੀ ਖੜਾ ਬੱਕਰੀ ਤੋਂ ਮੂੰਹ ਲਾ ਲੈਂਦਾ। ਲੈਂਦੇ ਬੱਕਰੀ ਦਾ ਬਈ ਬੱਚੇ ਦੇ ਇਹ ਬੱਕਰੀ ਦੇ ਨੇ ਯਾਰ।
ਵੀਰੇ ਛਪਾਰ ਪੈਂਦਾ ਦੱਸ, ਮੈਂ ਕਿਹੜਾ ਕੋਈ
ਉਹ ਜੋ ਬਸ ਜੋ ਬਸ ਜੋ ਬਸ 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 ਜੋ ਬਸ।
ਪੀ ਲੈ ਪੀ ਲੈ।
ਸਵੇਰੇ ਲਿਜਾ ਕੇ ਲੈ ਕੇ
ਉਹ ਮੋਕਾ ਲੱਗ ਜਾ ਤੱਤਾ ਦਾ ਮੋਕ ਲੱਗ ਜੂ ਤੱਤਾ ਦਾ ਯਾਰ। ਤੂੰ ਆ ਪਾ ਦੇ ਇਹ ਛੇ ਬੱਕਰੀ ਦੇ ਮਿਆਣੇ ਬਾਈ ਆਪਣੇ ਜਗ੍ਹਾ ਜਗ੍ਹਾ ਯਾਰ ਮਿਆਣੇ ਫੜ ਲਾ ਤੇਰੇ ਨੇ। ਉਹ ਚੋਆ ਚੜਾ ਦੇ।
ਸਾਰਾ ਕੁਝ
ਇਹ ਜਿਹੜਾ ਸਭ ਹੁੰਦਾ ਕੋਈ ਗੱਲ ਨਹੀਂ ਜੇ ਖੋਟੀ ਹੋਈ ਯਾਰ ਚੂਹਾ ਪਾ ਦੇ ਯਾਰ।
ਉਹ ਕੰਮ ਨਾ ਇੱਧਰ ਹੀ ਆਹ ਝੋਲਾ ਵੀ ਪਹਿਲੀ ਵਾਰ ਮੁੰਡਾ ਸਹਿ ਉਹਨੇ ਲਿਆ, ਮੈਂ ਕਦੇ ਝੋਲਾ ਵੀ ਨਹੀਂ ਪਾਇਆ ਇਹਨੇ। ਉਹ ਘਰੇ ਹੁੰਦੀ ਆ, ਘਰੇ ਲੋੜ ਨਹੀਂ ਪੈਂਦੀ, ਬੱਚੇ ਪਰ ਦੂਰ ਦੂਰ ਬੰਨ੍ਹਦੇ ਨੇ।
ਇਹ ਕਰੀ ਕਰੀ ਹੁੰਦੀ ਆ ਇਹ।
ਘਰੇ ਹੀ ਘਰੇ।
ਇਹ ਠੀਕ ਹੈ, ਇਹਨੇ ਘਰੀ
ਛੱਡ ਲਿਆ, ਸਵੇਰੇ ਲੈ ਕੇ ਜਾਣਾ ਘੰਟਾ ਕੁ, ਪੱਠੇ ਵੱਢਣ ਲੱਗੇ ਨਾਲ ਲੈ ਜਾਂਦੇ ਆ।
ਇਹਨਾਂ ਨੇ ਘਰੀ ਬੱਚੇ ਰੱਖਣੀ ਹੈ। ਹੋਰ ਹੈ ਕੋਈ ਇਹੀ ਜੀ? ਦੇਖੋ ਓਏ ਪੈਸੇ ਕਿੰਨੇ ਸਾਹਮਣੇ ਹੋਏ ਨੇ। ਉਹ ਯਾਰ ਨ- ਬੱਚੇ ਨਿੱਕੇ ਨਿੱਕੇ ਬੱਚੇ ਨੇ ਵਿਚਾਰੇ ਘਰੇ ਯਾਰ। ਦੇਖੋ ਅਜੇ ਇਧਰ ਲਾਈਵ ਕਰਕੇ ਦੇਖੋ।
ਆਟੋ ਆਟੋ ਚਲਾਉਣਾ, ਆਟੋ ਕਿਵੇਂ ਜੁੜੀ ਗਏ ਹੋਏ।
ਚੈਨਲ ਦਾ ਨਾਂ ਕੀ ਆ?
ਪੂਰਾ ਕਰ।
ਆੜ ਕੱਢ ਆ ਗਣ ਲੱਗਨੇ ਇੱਕ ਦੋ ਤਿੰਨ, ਚਾਰ ਪੰਜ ਛੇ ਸਾਢੇ ਛੇ ਹੈ।
ਕਿੰਨੇ ਦੀ ਕਰਾਈ ਚਾਚਾ ਬੱਕਰੀ ਇਹ? ਹੈ ਚਾਚਾ? ਹੈ ਚਾਚਾ?
ਇਹ ਸਤਾਰਾਂ ਹਜ਼ਾਰ ਦੀ।
ਠੀਕ ਆ ਬਈ, ਆ ਬੱਕਰੀ ਹੋ ਗਈ।
ਦੋ ਬੱਚੇ ਨੇ ਮਗਰ।
ਦੇਖ ਸਕਦੇ ਹੋ ਤੁਸੀਂ, ਦੋ ਬੱਚੇ ਨੇ ਮਗਰ ਇਹਦੇ।
ਉਨਤਾਲੀ, ਚਾਲੀ, ਚਾਰ ਹਜ਼ਾਰ ਅੱਠ।
ਸਾਢੇ ਪੰਜ ਹਜ਼ਾਰ ਸੀ ਆ।
ਸਾਢੇ ਦਸ ਹੋ ਗਿਆ।
ਕਿੰਨਾ ਹੋ ਗਿਆ?
ਆ ਦੇਖੋ।
ਆ ਕਿੰਨਾ?
ਇੱਕ ਦੋ
ਸਾਢੇ ਛੇ।
ਪੰਜ ਸੌ ਉਹਦਾ ਵਿੱਚ ਪਾਤਾ।
ਤਿੰਨ ਚਾਰ ਪੰਜ
ਆ ਕਿੰਨਾ?
ਇਹ ਚਾਰ ਆ।
ਛੇ ਸਾਢੇ ਛੇ ਹੈ।
ਅੱਛਾ ਜੀ, ਆਹ ਕਿੰਨਾ?
ਇਹ ਚਾਰ ਆ ਵੀਰੇ।
ਚਾਰ, ਇਹ ਸਾਢੇ
ਸਾਢੇ ਦਸ ਹੋ ਗਿਆ ਉਹਦਾ, ਪੰਜ ਸੌ ਸਾਈ ਵਾਲਾ ਵਿੱਚ ਪਾਤਾ।
ਸਾਢੇ ਆ ਵਿੱਚ ਪੈ ਗਿਆ ਪੰਜ ਸੌ।
ਹਜ਼ਾਰ।
ਸਾਢੇ ਦਸ।
ਹਾਂ।
ਠੀਕ ਆ।
ਐਂ ਕਰੋ ਪੈਸੇ ਬਈ ਇਹ ਬੜੇ ਸਾਂਭ ਸਾਂਭ ਰੱਖਦਾ।
ਇਹ ਬੱਕਰੀਆਂ ਦੇ।
ਅੱਛਾ ਦੇਖੋ ਇਹ।
ਮਾੜਾ ਇੱਧਰ ਨੂੰ ਤਾਂ
ਆਹ ਸਾਢੇ ਦਸ ਆ ਹੋ ਗਿਆ। ਬੜਾ ਪਿੱਛੇ ਹੋ ਜਾ ਲੱਗ ਜਾ ਬਣ ਜਾਂਦੇ।
ਤਿੰਨ ਹਜ਼ਾਰ ਚੌਂਤੀ, ਛੱਤੀ, ਚਾਲੀ, ਚਾਲੀ, ਬਿਆਲੀ, ਸੰਤਾਲੀ, ਅਠਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਪੰਜ ਹਜ਼ਾਰ ਹੋ ਗਿਆ।
ਤੇ ਕਿੰਨੇ ਰਹਿ ਗਏ?
ਸਾਢੇ ਦਸ, ਸਾਢੇ ਪੰਦਰਾਂ ਹੋ ਗਿਆ ਵੀਰੇ।
ਸਾਢੇ ਪੰਦਰਾਂ, ਪੰਦਰਾਂ ਸੌ ਰਹਿ ਗਿਆ।
ਹਾਂ।
ਸਫਾਈ ਕਰਾ।
ਲਿਖਾਈ ਤਾਂ ਸੌ ਸੌ ਆਪਦੀ ਆਉਂਦੀ ਹੈ ਵੀਰੇ।
ਚੱਕੋ ਲਿਖੋ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਸੌ ਛੱਡਿਆ ਸਮਝ ਲਾ, ਸੌ ਲਿਖਾਈ ਕਰਾ ਦਿੱਤੀ, ਕੁਛ ਨਹੀਂ ਹੁੰਦਾ।
ਲਿਖਾਈਆਂ ਦਾ ਕੀ? ਤੇਰੀ ਰਕਮ ਪੂਰੀ ਹੋ ਗਈ।
ਠੀਕ ਹੈ।
ਆ ਫੜ।
ਲੈ ਵੀਰੇ।
ਲੈ ਮੈਂ ਫੜਿਆ ਵਾ ਕੇ ਫੜਨੇ ਯਾਰ।
ਭਾਈ ਓਏ ਲੰਮੇ ਜੱਟ ਪੁਰੇ ਉਰੇ ਚਾਹ ਪੀਆ ਤੂੰ ਯਾਰ, ਆਪੇ ਵੇਚ ਦੂਗਾ ਹੈਗਾ ਆਪਣਾ ਮਾਸੀ
ਲਓ ਬਈ, ਆਹ ਪੱਟ ਦਾ ਸੌਦਾ ਹੋਣ ਗਿਆ ਚਾਚਾ ਸਦੀਕ ਲਾਉਣ ਲੱਗਿਆ।
ਠੀਕ।
ਇਹਦੇ ਬੱਚੇ ਆ ਪਿੰਜਰੇ ਵਾਲੇ ਤੋਂ।
ਗੱਡੀ ਆ ਬੱਚੇ
ਕਿਹੜੇ ਬੱਕਰੇ? ਕਿਹੜੀ ਦਾ ਬਾਈ?
ਆਈਦਾ ਉਹ ਦੇਖੋ ਬੱਚੇ, ਦੇਖੋ ਬੱਚੇ ਵਧੀਆ ਨੇ ਯਾਰ।
ਆ ਲਾਲ ਦਾ। ਉਹ ਬੱਚੇ ਬੱਕਰੇ ਪੱਠਾ ਬੱਕਰੇ।
ਚਲ ਕੋਈ ਨਹੀਂ, ਬੱਕਰੇ ਪਾ ਜਾਣਗੇ। ਪੈਸੇ ਕਿੰਨੇ ਮੰਗਦਾ ਬਈ? ਜਾਇਜ਼ ਰੁਪਏ ਮੰਗੀ ਯਾਰ।
ਬੱਤੀ ਹਜ਼ਾਰ ਰੁਪਈਆ ਮੰਗਦਾ ਵੀਰੇ।
ਪੱਚੀ ਹਜ਼ਾਰ ਰੁਪਇਆ ਰੇਟ।
ਬਾਕੀ ਬਾਈ ਆ ਖੜਾ ਵਾ, ਜਿਵੇਂ ਕਰ ਦੂਗਾ ਆਪਾਂ ਨੂੰ, ਜਿਵੇਂ ਕਰ ਦੂਗਾ ਮੈਨੂੰ ਮਨਜ਼ੂਰ ਆ।
ਲਾਲ ਲੋਹੀ ਦਾ।
ਮੁੱਲ ਕਰਨ ਦਾ ਕੋਈ ਡਰ ਨਹੀਂ ਅਗਲੇ ਦਾ।
ਤੇਰਾ ਤਾਂ ਲੈ ਮੰਗਣੀ ਐ।
ਹਾਂ ਹਾਂ ਮੰਗ ਰਿਹਾ।
ਜੇ ਹੁਣ ਪੰਦਰਾਂ ਮੰਗ ਲਿਆ ਲਾ
ਨਹੀਂ ਕੋਈ ਨਾ ਬਾਈ, ਇਹ ਜਿਵੇਂ ਕਰ ਦੂ ਮੈਨੂੰ ਮਨਜ਼ੂਰ ਆ।
ਨਹੀਂ ਨਹੀਂ ਭਾਈ ਤੇਰੇ ਤੇਰਾ
ਲਗਾ ਬੋਲ ਕਹਿ ਬਸ ਬਾ ਚਾਚਾ ਚੱਲ ਤੇਰਾ ਚਲਾ ਕੰਮ
ਹੁੰਜੇ ਜੀ।
ਅੱਗ ਨਾ ਲਾ ਦੀ ਇੱਧਰ।
ਯਾਰ ਆਪਾਂ ਨੂੰ ਵੀ ਜੇਬ ਚ ਪਾਤੇ।
ਮੈਂ ਮੰਗੀ ਜਾਵੇ, ਗੱਲ ਸਹੀ ਹੈ ਨਾ ਮੈਂ।
ਚਾਹੇ ਤੂੰ ਲੱਖ ਮੰਗ ਦੀ ਚੀਜ਼ ਐ।
ਹਾਂ।
ਉਹਨੂੰ ਐਂ ਦੱਸ ਕਿੰਨੇ ਦੀ ਆ ਵੀ ਤੋਰੀ ਓਏ, ਤੂੰ ਦੱਸੇਂਗਾ ਇੱਕ ਵਾਰੀ ਰਾਏ ਕਰਵਾ ਕਿੰਨੇ ਦੀ ਲੈਣੀ।
ਇਹ ਵੀ ਪਊਗੀ ਯਾਰ ਫੰਮ ਪੰਗਾ।
ਦੱਸ।
ਤੂੰ ਸਾਈਜ਼ ਕੱਢ ਕੇ ਫੜਾ ਯਾਰ। ਚੱਲੂ ਚੱਲੂ, ਨਹੀਂ ਤਾਂ ਆਪਾਂ ਗਾਂ ਚੱਲਾਂ ਯਾਰ। ਹੁਣ ਆ ਦੱਸ ਦੇ ਆਪਦੀ ਮਰਜ਼ੀ ਚੱਲਾਂ ਕਿ ਤੂੰ ਆ ਦੱਸੇਗਾ ਮੈਨੂੰ।
ਵੀਹ ਤੋਂ ਥੱਲੇ ਥੱਲੇ ਜਾਂਦਾ।
ਇਹ ਤਾਂ ਹਾਂ ਬਣੂਗੀ ਬਾਈ, ਤਾਂ ਬਣੂ।
ਹੈ ਹਾਂ, ਕਿੰਨੀ ਕੁ?
ਇਹ ਤਾਂ ਲੰਘ ਜੇ, ਕਿੰਨੀ ਮਰਜ਼ੀ ਲੰਘ ਜੇ, ਤਾਂ ਆਪਾਂ ਨੂੰ ਕਿਹੜਾ।
ਜਿਆਦੇ ਜਿਆਦੇ ਨਾ ਟੱਪੇ।
ਨਾ ਜੇ ਕੋਈ ਜੋ ਮੇਰੀ ਬਾਂਹ ਫੜ ਲਿਓ।
ਬਸ।
ਅੱਗੇ ਹੁਣ ਉਹ ਪੱਠ ਦਵਾਈ ਹੈ, ਮਾੜੀ ਦਵਾਈ ਹੈ।
ਬੱਚੇ ਵੀ ਦੋ ਆ ਇਹਨਾਂ ਨਾਲ।
ਮਗਰ ਬੱਚੇ ਵੀ ਦੋ ਨੇ।
ਬੱਚੇ ਬੜੇ ਆ, ਬੱਚੇ ਥੱਲੇ ਬਹੁਤ ਸਾਫ ਆ।
ਇਹ ਚੁੱਕੂ ਮੈਂ ਸੋਲਾਂ ਹਜ਼ਾਰ। ਹੌਲੀ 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 ਹੌਲੀ। ਵੀਹ ਸੋਲਾਂ ਹਜ਼ਾਰ ਦੀ ਦੇ ਯਾਰ।
ਕੋਈ ਨਾ ਬਾਈ, ਫੜ ਲਾ ਤੂੰ।
ਸੋਲਾਂ ਹਜ਼ਾਰ ਦੇ ਕਹਿੰਦੇ ਨੇ ਬਾਈ। ਫਿਰ ਹੁਣ ਮੈਂ ਹੁਣ ਚੁੱਪ ਜੇ ਕਰਕੇ ਮੈਂ ਆਖਿਆ ਬਈ ਜਿਵੇਂ ਖੜ ਜਾ ਜਿੱਦਾਂ ਬਈ ਤੂੰ ਖੜ ਜਾ ਬਈ, ਤੂੰ ਬੱਤੀ ਮੰਗ ਰਿਹਾ, ਫਿਰ ਬੱਤੀ ਪਠੇਗੀ।
ਮਾਸਟਰੀਆਂ ਕਰਦੇ
ਨਹੀਂ ਚੱਲ ਕੋਈ ਨਾ, ਹੁਣ ਆਪਾਂ ਸੋਲਾਂ ਦੀ ਨਹੀਂ ਬੱਤੀ ਦੀ ਨਹੀਂ।
ਹਾਂ।
ਆਪਾਂ ਵੀ ਕਿਹੜਾ ਤੁਹਾਨੂੰ ਕਹਿੰਦਾ ਬੱਤੀ ਦਿਓ।
ਨਾ ਯਾਰ, ਉਹ ਗੁੱਸਾ ਨਹੀਂ ਕਰਿਆ ਹੈਗਾ।
ਨਹੀਂ, ਅਸੀਂ ਗੁੱਸਾ ਕਰਦੇ
ਅਸੀਂ ਕਿਹੜਾ ਗੁੱਸਾ ਕਰਿਆ?
ਨਾ ਤੂੰ ਨਾ ਇਹ ਕਰ ਬਾਈ, ਕਹਿੰਦਾ ਮਖੌਲ ਕਰਦੇ ਹੋ।
ਨਹੀਂ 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 ਗੁੱਸਾ ਨਹੀਂ ਕਰਦੇ।
ਕਰੀ ਜਾਣ ਦੇ ਤਾਂ।
ਲੈ ਫੜ, ਸਤਾਰਾਂ ਦੀ ਦੇ, ਅਠਾਰਾਂ ਦੀ ਦੇ।
ਇੱਕ ਕਾਲੇ ਦੇ ਜਾ ਇੱਥੇ ਜਿਹੇ ਦੀ ਪੱਟ।
ਟਿਕਾਣੇ ਫਿਰ ਤੁਸੀਂ ਕਿੱਥੇ ਕਿੱਥੇ ਕਰਨੇ ਹੋ?
ਤੂੰ ਗਾ ਤੂੰ ਆਪ ਹੀ ਦੇਖ ਤੇ ਮੈਂ ਤਾਂ ਕਿਸੇ ਪਾਰਟੀ ਰੱਖੀ ਲੈਣੀ, ਤੂੰ ਬੱਚੇ।
ਨਾ ਤੂੰ ਦੱਸ ਦੇ ਵੀ ਕਿੱਥੇ ਕਰਨੇ ਤੁਸੀਂ, ਤੁਸੀਂ ਕਿੱਥੇ ਕਰਨੇ ਹੋ?
ਬੱਤੀ ਮੰਗਿਆ ਬਾਈ ਮੈਂ।
ਢਾਈ ਹਜ਼ਾਰ, ਚਾਰ ਹਜ਼ਾਰ ਹੋਰ ਚੱਕ ਯਾਰ ਉੱਤੋਂ ਤੇ ਦੇ ਆਈ ਪੱਟ।
ਕਿੰਨੇ ਦੀ?
ਹੋ ਗਿਆ ਅਠਾਈ ਹੋ ਗਿਆ ਚਾਚਾ।
ਯਾਰ ਬੱਤੀ ਕਹਿੰਦਾ ਸੀ, ਚਾਰ ਹਜ਼ਾਰ ਚੱਕ ਤਾਂ ਆਪਾਂ ਤਾਂ ਉਹ ਵੇਖ ਤੂੰ ਦੇ ਲੈਣਾ ਉਹ ਤਾਂ।
ਲੈ ਫੜ ਯਾਰ, ਮੈਂ ਵੀ ਫਿਰ ਸਾਲ ਵੱਡੀ ਮਾਰੂ ਹੁਣ, ਦੇਖੀ ਜਾਊ। ਆ ਫੜ।
ਲੈ ਫੜ, ਇਹ ਤਾਂ ਨਹੀਂ ਛੱਡ।
ਵੀਹ ਹਜ਼ਾਰ ਦੇ ਯਾਰ, ਚੱਕ ਫਿਰ ਦੋ ਦੋ ਮੰਗ ਇਕੱਠੀ ਪਾਪਾ ਯਾਰ।
ਇਹ ਕੋਈ ਗੱਲ ਨਹੀਂ।
ਜੇ ਤੂੰ ਦੋ ਤਰੇਗਾ
ਚੱਲ ਇਹਦੇ ਤੇ ਹਾਂ, ਇਹ ਪੌਦਾ ਲਾਉਣਾ।
ਨਹੀਂ ਗੁੱਸਾ ਕਰਦਾ ਖਰ ਕਰਦਾ ਇਹ। ਇਹ ਯਾਰ ਜੇ ਇਹਨਾਂ ਕੰਮ ਤੁਸੀਂ ਲੈ ਜਾਣਗੇ, ਨਹੀਂ ਤੁਹਾਡੇ ਕੋਲ ਖੜੀ ਹੈ।
ਇਹਦਾ ਕਰਮਾਂ ਦੀ ਗੱਲ ਸਹੀ ਆ।
ਹਾਂ, ਤੁਹਾਡੀ ਕਿਹੜਾ ਵੇਖ ਵੀ ਹੈਂ।
ਜੋੜੀ ਬੱਚਿਆਂ ਦੀ ਹੈ ਬਾਈ, ਤੂੰ ਆਪ ਹੀ ਹਿਸਾਬ ਲਾ ਲਾ।
ਬੱਚਾ ਕਰਕੇ ਲਾਉਣੇ ਹੁੰਦੇ ਨਹੀਂ ਫਿਰ ਮਿਲਦੀ ਹੈ।
ਪੱਠ ਵੀ ਪਰੂਣ।
ਫਿਰ ਦੇਣੀ ਕਿੰਨੇ ਯਾਰ ਯਾਰ, ਦੇਣੀ ਕਿੱਥੇ ਯਾਰ?
ਹੋਰ ਦੋ ਹਜ਼ਾਰ ਘੱਟ ਕਰ ਲਾ, ਹੋਰ ਕੀ ਹੈ ਬਸ ਹੁਣ ਇਸ ਤੋਂ ਬਾਅਦ।
ਤੁਸੀਂ ਹਜ਼ਾਰ ਹੋਰ ਪਾ ਲਓ।
ਐ ਅੱਗੇ ਸਾਡੇ ਲਈ ਚੱਲਦੇ ਆ ਦੋ ਦੋ ਹਜ਼ਾਰ।
ਹੋਰ ਕੀ, ਚਲ ਐ ਕਰ।
ਮੈਨੂੰ ਤਾਂ ਪੁੱਛਦਾ ਹੀ ਨਹੀਂ।
ਪਾ ਯਾਰ ਹਜ਼ਾਰ ਰੁਪਇਆ ਹੋਰ ਪਾ, ਖੜ ਜਾ।
ਛੱਬੀ ਦੀ ਹੋ ਗਈ।
ਤੇ ਹਜ਼ਾਰ ਨਾ, ਇੱਕੀ ਹਜ਼ਾਰ ਦੀ।
ਨਹੀਂ, ਉਹ ਹਿਸਾਬ ਨਾਲ ਛੱਬੀ ਤੇ ਆ ਗਿਆ ਉਹ ਦੋ ਉਹ ਕੱਢ ਕੇ ਬੈਠਾ, ਦੋ ਚਾਰ ਮੈਂ ਚੱਕਦਾ ਸੀ ਤਾਂ।
ਹੋਰ ਕੀ ਹੈ ਬਸ ਹੁਣ ਸਿਰੇ ਲਾ ਦੀ ਗੱਲ ਹੁਣ।
ਯਾਰ ਬਾਈ ਹਜ਼ਾਰ ਦੀ ਬਸ, ਦੇਖ ਲਓ।
ਬੜਾ ਵੀ ਯਾਰ ਚਾਹੀਦਾ ਬਹੁਤ ਚਾਹੀਦਾ।
ਨਹੀਂ, ਦੇਖ ਲਓ ਜੋ ਪੁੱਗਦੀ ਆ ਤਾਂ।
ਨਾ ਵੇਖ ਯਾਰ, ਹੁਣ ਤੁਹਾਡੀ ਮਰਜ਼ੀ ਹੈ। ਖਾਨ ਨੇ ਕਹਤਾ ਯਾਰ ਆਪਾਂ ਉਡਾਉਂਦੇ ਸੀ ਯਾਰ। ਉਹ ਖੜ ਜਾ ਨਾ, ਹੁਣ ਤੁਹਾਡੇ ਪੈਸੇ ਮੁੱਕ ਗਏ ਆ, ਬੈਗ ਰੱਖਿਆ ਹੋਇਆ।
ਨਹੀਂ ਕਰ ਕੋਈ।
ਪੈਸੇ ਤਾਂ ਹੁਣ ਹਰ ਕੁਛ ਬਣ ਜੂ ਕਰਗਾ। ਹੁਣ ਗਾਂ ਗਿਆ ਹੈ ਨਹੀਂ।
ਬਾਈ ਹਜ਼ਾਰ ਰੁਪਇਆ ਲਾਤਾ।
ਥੋੜੀ ਘਣੀ ਕੱਢ ਲੈਨੇ ਰੜਕ।
ਕੱਢ ਤੇ ਚੱਲ ਥੋੜੀ ਘੰਟਾ ਹੋਈ ਜਾਣੀ ਹੈ।
ਬਾਈ ਹਜ਼ਾਰ।
ਇੰਨਾ ਕੁ ਤਾਂ ਹੁੰਦਾ ਹੀ ਆ। ਐਂ ਤਾਂ ਕੱਢ ਹੀ ਘਾਹ ਬੜਾ ਜਾ ਆਖ ਨੂੰ ਤਾਂ ਘਾਹ ਮੇਰੇ ਕਿੰਨੇ।
ਇੱਕ ਹੀ ਛੱਡ ਜੀ ਲਾ ਦੇ ਨਾ, ਫੜ ਬਾਈ ਆ, ਫੜ ਜਾ ਸਹੀ ਯਾਰ।
ਬਾਈ ਨੂੰ ਫੜਾ ਦੇ, ਕੋਈ ਗੱਲ ਨਹੀਂ ਮੈਨੂੰ ਤਾਂ।
ਦਲਾਲ ਕੀ ਬਾਈ ਤੂੰ ਫਿਰ।
ਹਾਂ ਬਾਈ, ਦਲਾਲ ਵੀ
ਦਲਾਲ ਵੀ ਤਾਂ ਮੈਂ ਵਿੱਚ ਦਲਾਲ ਵੀ ਮੈਂ ਕਿ ਆਪ ਭਾਜੀ ਦਲਾਲ।
ਆ ਫੜ ਬਾਈ, ਤੇਈ ਦੀ ਪੱਟ ਦੇ ਯਾਰ।
ਦੇਖ ਲਓ।
ਉਹ ਫੜ ਲਾ ਹੁਣ ਬਾਈ ਯਾਰ।
ਰੱਖ ਲੈ ਹੁਣ, ਬਸ ਬਸ ਯਾਰ, ਠੀਕ ਹੈ, ਉਹ ਰੱਖ ਲੈ ਯਾਰ। ਉਹ ਦਿਖਾ, ਉਹ ਯਾਰ ਆ ਦਿਖਾ, ਆ ਬੱਚੇ ਨੇ ਵਿਚਾਰੇ ਯਾਰ ਨਿੱਕੇ ਨਿੱਕੇ ਯਾਰ।
ਤੈਨੂੰ ਮੈਂ ਦੱਸਾਂ, ਜਵਾਕ ਚੰਗੀ ਆਪਾਂ ਤੇਰੀ ਚੀਜ਼ ਨਹੀਂ ਮਾੜੀ ਕਹਿੰਦੇ, ਪਰ ਮੈਨੂੰ ਪਤਾ ਜਿਵੇਂ ਰਾਏ ਕਰਦੇ ਸੀ ਨਾ, ਤਿੰਨ ਹਜ਼ਾਰ ਰੁਪਇਆ, ਦੋ ਹਜ਼ਾਰ।
ਹਾਂ, ਮਾਂ ਦੀ ਮਰਜ਼ੀ ਨਾਲ ਪਾਏ ਯਾਰ।
ਮਰਜ਼ੀ ਨਾਲ ਪਾਏ।
ਹੁਣ ਮੈਂ ਇੱਕ ਮਿੰਟ ਕਰਾਂ, ਦਲਾਲ ਵਿੱਚ ਹੋ ਗਿਆ, ਮੈਂ ਕਰਾਂ ਕੀ ਯਾਰ ਹੁਣ ਵਿਚਾਰੇ ਯਾਰ ਮੈਂ
ਪੈਸੇ ਦੇ।
ਜਵਾਕ।
ਪੈਸੇ ਕੱਢੂ ਜੀ।
ਪੱਚੀ ਹਜ਼ਾਰ ਦੀ।
ਨਾ ਨਾ।
ਹੋਰ ਨਹੀਂ ਹੋਣਾ ਕੁਛ।
ਯਾਰ ਮੈਨੂੰ ਜਿੰਨੇ ਤੈਨੂੰ ਪੈਸੇ ਲਾਏ ਨੇ ਆਪਾਂ ਕੱਪ ਨਹੀਂ ਕਰਦੇ ਹੈਗੇ ਕੁਛ ਹੋ ਕਿਤੇ ਯਾਰ।
ਇਹ ਪੱਟ ਬਾਈ ਖੁਸ਼ ਹੋ ਕੇ ਦੇਵਾਂਗੇ ਤੁਹਾਨੂੰ, ਇਹੋ ਜਿਹੀ ਗੱਲ ਨਹੀਂ।
ਸਿਰ ਮਰ ਜਾਂਦਾ ਯਾਰ ਆਪਾਂ।
ਚੱਲ ਲਿਖਾਈ ਇਹ ਕਰਾ ਦੇ।
ਉਹ ਖੜ ਜਾ ਇੱਕ ਮਿੰਟ, ਖੜ ਜਾ, ਆ ਕਰ ਯਾਰ, ਖੜ ਜਾ। ਤੈਨੂੰ ਤੇਈ ਹਜ਼ਾਰ ਲਾ ਦੀ ਨਾ, ਤੇਈ ਲਾ ਦੀ ਜੇ ਮੈਨੂੰ ਨਾ ਤੁਸੀਂ ਪੰਜ ਸੌ ਰੁਪਇਆ ਵਿੱਚ ਪਤਾ ਹਟ, ਤੇਈ ਦੀ ਹੋ ਗਈ ਯਾਰ।
ਹਾਂ ਚੱਲ ਬਾ ਫੜ ਲੈ ਯਾਰ ਹੁਣ।
ਬਸ ਯਾਰ, ਆ ਯਾਰ ਪੈਸੇ ਯਾਰ।
ਚੱਲ ਯਾਰ।
ਉਹ ਵੀ ਦੇਖ ਲੈ ਫਿਰ ਨਹੀਂ।
ਹੁਣ ਨਾ ਯਾਰ ਨਹੀਂ ਹੱਪੇ ਨਾ ਹੋਈ ਮੈਂ ਯਾਰ ਮੀਨਾ ਯਾਰ ਨਾ ਜਾ ਯਾਰ, ਉਹ ਵੀ ਮੈਂ ਜਨਾਬ ਕਹੀ ਖੜ ਜਾ।
ਲਓ ਬਾਈ, ਸਾਢੇ ਤੇਈ ਹਜ਼ਾਰ ਰੁਪਇਆ ਲੱਗ ਗਿਆ ਪੱਠ ਦੇ ਉੱਤੇ।